ਸਹੀ ਆਪਰੇਟ ਸਾਹਿਬ ਸਵੇਰ ਤੋਂ ਜੀ ਬੈਠੇ ਹੋ ਤੁਹਾਡੇ ਪਿੰਡ ਦਾ ਨੌਜਵਾਨ ਕਬੱਡੀ ਦਾ ਪ੍ਰਸਿੱਧ ਖਿਡਾਰੀ ਇਹ ਦੁਨੀਆਂ ਦੇ ਵਿੱਚ ਨਹੀਂ ਰਿਹਾ ਅ ਕਟਨਾ ਕਰਕੇ ਕਿਵੇਂ ਦੇਖ ਦੇ ਸਕਦੇ ਦੇਖੋ ਜੀ ਇਹ ਘਟਨਾ ਬਹੁਤ ਹੀ ਮੰਦਭਾਗੀ ਕਿਰਪਨਾ ਹੋਈ ਹੈ ਜੀ ਸਾਡੇ ਪਿੰਡ ਨੂੰ ਬਹੁਤ ਹੀ ਵੱਡਾ ਘਾਟਾ ਪਿਆ ਹੈ ਕਿਉਂਕਿ ਉਹ ਨੌਜਵਾਨ ਮਤਲਬ ਇੱਕ ਚੰਗੀ ਸ਼ਖਸੀਅਤ ਸੀ ਜੀ ਪਿੰਡ ਦੀ ਉਹ ਤਕਰੀਬਨ ਪਿਛਲੇ 10 ਸਾਲ ਤੋਂ ਕਬੱਡੀ ਚ ਪੂਰਾ ਚੰਗੀ ਤਰ੍ਹਾਂ ਇਹ ਉੱਪਰ ਕੇ ਆਇਆ ਸੀਗਾ ਹੁਣ ਲਗਾਤਾਰ ਕਬੱਡੀ ਦੀ ਗੇਮ ਖੇਡ ਰਿਹਾ ਹੀਗਾ ਤੇ ਇਹ ਦੂਜੇ ਨੌਜਵਾਨਾਂ ਲਈ ਵੀ ਇੱਕ ਸੇਧ ਬਣਿਆ ਹੋਇਆ ਜੀ ਜਿਹਦਾ ਸੁਭਾਅ ਇੰਨਾ ਕਿ ਨਰਮ ਸੀ ਵੀ ਮਤਲਬ ਸਾਰਾ ਪਿੰਡ ਹੀ ਉਹਨੂੰ ਮਤਲਬ ਅੱਜ ਉਹਦੇ ਰੋਸ ਚਿੱਥੇ ਅੱਗੇ ਬੈਠ ਗਿਆ ਜੀ ਤੇ ਲਗਾਤਾਰ ਨੌਜਵਾਨਾਂ ਉਹਦੀ ਸਪੋਰਟ ਚ ਆ ਗਏ ਰਾਜਕਟਨ ਕਿਵੇਂ ਬਾਪੂ ਰਾਜ ਜੀ ਇਹ ਬਾਗਿਆਪਣਾ ਤੋਂ ਆ ਰਿਹਾ ਸੀ ਜੀ ਸੁਣਿਆ ਵੀ ਬਾਗਿਆਪਣਾ ਤੋਂ ਆ ਰਿਹਾ ਸੀ ਤਾਂ ਜਿਹੜਾ ਹੈਗਾ ਇਹ ਸਰਕਾਰੀ ਸਕੂਲ ਦੇ ਸਾਹਮਣੇ ਕੋਟੇ ਪਿੰਡ ਦੇ ਤਾਂ ਇੱਥੇ ਆ ਕੇ ਇਹਦੀ ਜਿਹੜੀ ਗੱਡੀ ਆ ਨਵੀਂ ਕੰਸਟਰਕਸ਼ਨ ਚੱਲ ਰਹੀ ਹੈ ਇੱਥੇ ਰੋਡ ਦੀ ਤਾਂ ਉੱਥੇ ਕੋਈ ਡਾਇਵਰਜਨ ਨਹੀਂ ਸੀ ਤੇ ਕੋਈ ਰਿਫਲੈਕਟਰ ਨਹੀਂ ਲੱਗਿਆ ਹੋਇਆ ਹੋਣ ਕਰਕੇ ਇਨੂੰ ਸਮਝ ਨਹੀਂ ਲੱਗੀ ਰੋਡ ਇਹ ਤੋਂ ਜਿਹੜੀ ਗੱਡੀ ਸੀ ਅੰਡਰ ਕੰਟਰੋਲ ਨਹੀਂ ਰਹੀ ਤੇ ਉਹ ਕੰਟਰੋਲ ਆਊਟ ਆਫ ਕੰਟਰੋਲ ਹੋ ਕੇ ਗੱਡੀ ਜਿਹੜੀ ਉਹ ਇੱਕ ਨਾਲ ਇੱਕ ਉਖਲੀ ਬਣੀ ਹੋਈ ਉਹ ਚ ਟਕਰਾ ਗਈ ਤੇ ਉਹ ਪਲਟ ਗਈ ਗੱਡੀ ਜੀ ਕਿੰਨੇ ਜਾਨੇ ਸੀ ਦੋ ਜਾਨੇ ਸੀਗੇ ਜੀ ਇਹ ਇਹਦਾ ਨਾਲ ਇੱਕ ਦੋਸਤ ਸੀਗਾ ਉਹ ਹਲੇ ਫਿਲਹਾਲ ਐਡਮਿਟ ਆ ਉਹ ਵੀ ਸੀਰੀਅਸ ਹੈ ਜੀ ਜੀ ਸਰ ਪਰਿਵਾਰ ਕੀ ਮੰਗ ਰਿਹਾ ਪਰਿਵਾਰ ਦੀ ਮੰਗ ਇਹ ਆ ਜੀ ਪ੍ਰਸ਼ਾਸਨ ਕੋਲੋਂ ਇੱਕ ਤਾਂ ਜਿਹੜਾ ਸੀਗਾ ਉਹ ਬਾਡੀ ਦਾ ਪੋਸਟਮਾਰਟਮ ਕਰਾ ਕੇ ਤੇ ਜਿਹੜੀ ਹੈਗੀ ਐ ਇਹਨਾਂ ਦੀ ਕੰਪਨੀ ਜਿਹੜੀ ਰੋਡ ਕੰਸਟਰਕਸ਼ਨ ਕਰ ਰਹੀ ਹੈ ਤੇ ਜਾਂ ठेकेदार ਹੈ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿਉਂਕਿ ਇੱਥੇ ਇਹ ਪਹਿਲਾ ਐਕਸੀਡੈਂਟ ਨਹੀਂ ਹੈਗਾ ਜੀ ਇੱਥੇ ਬਹੁਤ ਸਾਰੇ ਐਕਸੀਡੈਂਟ ਆਲਰੇਡੀ ਪਹਿਲਾਂ ਹੋ ਚੁੱਕੇ ਐ ਤਾਂ ਪਿਛਲੇ 9-10 ਮਹੀਨਿਆਂ ਤੋਂ ਇਹ ਵਰਕ ਚੱਲ ਰਿਹਾ ਹੈ ਹਾਲੇ ਤੱਕ ਇੱਥੇ ਕੋਈ ਬੋਰਡ ਨਹੀਂ ਲੱਗਿਆ ਵੀ ਅੰਡਰ ਕੰਸਟਰਕਸ਼ਨ ਹੈ ਜਾਂ ਕੋਈ ਡਾਇਵਰਜਨ ਇਧਰਲੀ ਸਾਈਡ ਦੇਤਾ ਜਾਂ ਉਧਰਲੀ ਸਾਈਡ ਤੇ ਕੁਝ ਵੀ ਇਦਾਂ ਦਾ ਨਹੀਂ ਲੱਗਿਆ ਤੇ ਇਹਦਾ ਜਿਹੜਾ ਹੈਗਾ ਇਹ ਕੰਪਨੀ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਜਿਹੜਾ ਬੰਦ ਦਾ ਮਾਉਜਾ ਦਿੱਤਾ ਜਾਵੇ ਅਜਿਹਾ ਦਾ ਜਿਸ ਵੀਰ ਤੋਂ ਜਿਹੜਾ ਰੋਡ ਜਾਮ ਕੀਤਾ ਹੋਇਆ ਹੈਗਾ ਕਬੱਡੀ ਖਿਡਾਰੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਕਿਵੇਂ ਦੇਖਦੇ ਇਸ ਘਟਨਾ ਇਹ ਘਟਨਾ ਜੀ ਬਹੁਤ ਮੰਦਭਾਗੀ ਘਟਨਾ ਹੈ ਨਾਂ ਸਹਿਣ ਜੋ ਘਟਨਾ ਜਿਹੜੇ ਪਰਿਵਾਰ ਦਾ ਇੱਕ ਨੌਜਵਾਨ ਲੜਕਾ ਦੁਨੀਆਂ ਤੋਂ ਚਲੇ ਗਿਆ ਜਿਹਨੇ ਪਰਿਵਾਰ ਲਈ ਬਹੁਤ ਕੁਝ ਕਰਨਾ ਸੀ ਪਰ ਇਹ ਜੋ ਗਲਤੀ ਹੋਈ ਹੈ ਜੋ ਵੱੱਜਰ ਗਲਤੀ ਮੈਂ ਤਾਂ ਸਮਝੂਗਾ ਕਿਉਂਕਿ ਪ੍ਰਸ਼ਾਸਨ ਔਰ ਇੱਥੋਂ ਦਾ ਜਿਹੜਾ ਠੇਕੇਦਾਰ ਆ ਉਹ ਠੇਕੇਦਾਰ ਦੀ ਵੱੱਜਰ ਗਲਤੀ ਕਰਕੇ ਇਹ ਮੰਤ ਭਾਗੀ ਕਟਣਾ ਵਾਪਰੀ ਐ ਇਹ ਲੰਬੇ ਸਮੇਂ ਤੋਂ 8-9 ਮਹੀਨੇ ਤੋਂ ਇਹ ਵਰਕ ਚੱਲਦਾ ਨਾ ਇੱਥੇ ਕੋਈ ਪ੍ਰਸ਼ਾਸਨ ਦਾ ਧਿਆਨ ਨਾ ਕੋਈ ਸਰਕਾਰ ਦਾ ਧਿਆਨ ਨਾ ਕੋਈ ਠੇਕੇਦਾਰ ਦਾ ਧਿਆਨ ਪਟ ਪਟ ਕੇ ਟੋਏ ਸਿੱਟ ਗਏ ਇੱਥੇ ਕਿਤੇ ਕੋਈ ਰਾਹ ਗੀਡ ਮੋਟਰਸਾਈਕਲ ਤੇ ਦੋ ਜਾਣੇ ਆਉਂਦੇ ਡਿੱਗ ਪਏ ਕਿਤੇ ਕੋਈ ਡਿੱਗ ਪਿਆ ਹਰ ਰੋਜ਼ ਇੱਥੇ ਕੋਈ ਨਾ ਕੋਈ ਦੂਜੇ ਤੀਜੇ ਦਿਨ ਇਹ ਘਟਨਾ ਵਾਪਰਦੀ ਸੀਗੀ ਪਰ ਪ੍ਰਮਾਤਮਾ ਨੇ ਲੋਕ ਬਚਤ ਹੁੰਦੀ ਰਹੀ ਜਿਹੜੀ ਰਾਤ ਮੰਦਪਾਗੀ ਘਟਨਾ ਵਾਪਰੀ ਆ ਸਾਡੇ ਗੌਂਡੀ ਪਿੰਡ ਦਾ ਨੌਜਵਾਨ ਲੜਕਾ ਜਿਹੜਾ ਕਬੱਡੀ ਪਲੇਅਰ ਵੀ ਸੀਗਾ ਜੋ ਦੁਨੀਆਂ ਤੋਂ ਚਲੇ ਗਿਆ ਸਦਾ ਲਈ ਜਿਹਦਾ ਕਿ ਪਰਿਵਾਰ ਨੂੰ ਵੀ ਬਹੁਤ ਵੱਡਾ ਸਦਮਾ ਸਾਡੇ ਇਲਾਕੇ ਨੂੰ ਨੌਜਵਾਨ ਪੀੜ੍ਹੀ ਨੂੰ ਉਹਨਾਂ ਨੂੰ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਸੋ ਜੋ ਵੀ ਸਰਕਾਰ ਦੇ ਜੋ ਆਪਾਂ ਸਮਝਦਾ ਵੀ ਸਰਕਾਰ ਔਰ ਪ੍ਰਸ਼ਾਸਨ ਦੀ ਵੀ ਬਹੁਤ ਵੱਡੀ ਵੱੱਜਰ ਗਲਤੀ ਆ ਕਿਉਂਕਿ ਅਧਿਕਾਰੀ ਵੀ ਇੱਥੋਂ ਦੀ ਲੰਗਦੇ ਆ ਸਭ ਕੁਝ ਵੀਦੇ ਆ ਉਹ ਵੀ ਅੱਖਾਂ ਮੀਚ ਕੇ ਲੰਘਦੇ ਇਥੋਂ ਦੀ ਉਹਨਾਂ ਦਾ ਕੋਈ ਧਿਆਨ ਨਹੀਂਗਾ ਵੀ ਆਹ ਕੀ ਕੁਝ ਹੋ ਰਿਹਾ ਹੈ ਪਰ ਅੱਜ ਜਦੋਂ ਰਾਤ ਦਾ ਇਹ ਘਟਨਾ ਵਾਪਰੀ ਵੀ ਆ ਅੱਜ ਤੱਕ ਹੁਣ ਤੱਕ ਪ੍ਰਸ਼ਾਸਨ ਦਾ ਨਾ ਕੋਈ ਅਧਿਕਾਰੀ ਨਾ ਕੋਈ ਸਿਵਲ ਅਧਿਕਾਰੀ ਨਾ ਇਥੇ ਇਲਾਕੇ ਦਾ ਜਿਹੜਾ ਹਲਕੇ ਦਾ ਵਿਧਾਇਕ ਆ ਕੋਈ ਵੀ ਇਥੇ ਇਥੇ ਦੁੱਖ ਦੀ ਘੜੀ ਚ ਨਾ ਪਰਿਵਾਰ ਨਾ ਕੋਈ ਆਇਆ ਨਾ ਕੋਈ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ ਹੁਣ ਵੀ ਪ੍ਰਸ਼ਾਸਨ ਨੂੰ ਹੁਣ ਤੱਕ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆ ਜਿਹਦੇ ਮੈਂ ਸਮਝਦਾ ਵੀ ਸਾਰਿਆਂ ਦੀ ਬਹੁਤ ਵੱਡੀ ਬੱਜਰ ਗਲਤੀ ਆ ਸੋ ਇਸ ਕਰਕੇ ਮੈਂ ਸਮਝਦਾ ਵੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਸਰਕਾਰ ਨੂੰ ਵੀ ਇਹਨਾਂ ਠੇਕੇਦਾਰ ਸੜਕ ਦੇ ਠੇਕੇਦਾਰ ਔਰ ਜਿਹੜਾ ਠੇਕੇਦਾਰ ਦੀ ਬੱਜਰ ਗਲਤੀ ਕਰਕੇ ਇਹ ਹਾਦਸਾ ਵਾਪਰਿਆ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹ ਜੋ ਬੇਟਾ ਸਾਡੇ ਤੋਂ ਸਦਾ ਲਈ ਚਲੇ ਗਿਆ ਉਹਦੇ ਪਰਿਵਾਰ ਨੂੰ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ ਸੋ ਇਹਨਾਂ ਸ਼ਬਦ ਮੈਂ ਜੋ ਜਿਹੜੀ ਵੀ ਗੱਲ ਕੀਤੀ ਆ ਮੈਂ ਆਪਣੇ ਹਾਲਾਤਾਂ ਮੁਤਾਬਕ ਕੀਤੀ ਆ ਵੀ ਜੋ ਬਣਦਾ ਇਸ ਪਰਿਵਾਰ ਨੂੰ ਮੁਆਵਜ਼ਾ ਕਿਉਂਕਿ ਹੱਕ ਬਣਦਾ ਵੈਸੇ ਮੁਆਵਜ਼ੇ ਨਾਲ ਉਹ ਜਿਹੜਾ ਪਾੜੋ ਤਾਂ ਨਹੀਂ ਪੂਰਾ ਹੋ ਸਕਦਾ ਪਰਿਵਾਰ ਦੇ ਗੁਜਾਰੇ ਲਈ ਕਿਉਂਕਿ ਲੜਕੇ ਦੀ ਸ਼ਾਦੀ ਹੋਣੀ ਨੂੰ ਵੀ ਥੋੜਾ ਜਿਹਾ ਹੋਇਆ ਸੋ ਇਸ ਕਰਕੇ ਪ੍ਰਸ਼ਾਸਨ ਨੂੰ ਵੀ ਇਹਦੇ ਉੱਤੇ ਪੂਰਾ ਧਿਆਨ ਦੇਣਾ ਚਾਹੀਦਾ ਹੁਣ ਤੱਕ ਪ੍ਰਸ਼ਾਸਨ ਨੂੰ ਵੀ ਇੱਥੇ ਆਉਣਾ ਚਾਹੀਦਾ ਸੀ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ ਚਾਹੀਦਾ ਸੀ ਸਾਡੇ ਹਲਕੇ ਦੇ ਵਿਧਾਇਕ ਨੂੰ ਵੀ ਆਉਣਾ ਚਾਹੀਦਾ ਸੀ ਪਰ ਨਹੀਂ ਕੋਈ ਪਹੁੰਚਿਆਗਾ ਇਹ ਵੀ ਮੈਂ ਸਮਝਦਾ ਵੀ ਉਹਨਾਂ ਦੀ ਬਹੁਤ ਵੱਡੀ ਗਲਤੀ ਆ ਔਰ ਠੇਕੇਦਾਰ ਤੇ ਵੀ ਹੁਣ ਨੂੰ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਸੀ ਠੇਕੇਦਾਰ ਨੂੰ ਪਕੜ ਕੇ ਆ ਜੋ ਕੁਝ ਹੋ ਰਿਹਾ ਆ ਜਿਹੜਾ ਸਾਰਾ ਕੁਝ ਹੋਇਆ ਇਹ ਠੇਕੇਦਾਰ ਦੀ ਨਿਲੇਕੀ ਕਰਕੇ ਹੋਇਆ ਠੇਕੇਦਾਰ ਔਰ ਦੂਸਰਾ ਪ੍ਰਸ਼ਾਸਨ ਪ੍ਰਸ਼ਾਸਨ ਵੀ ਇਸ ਗੱਲ ਦਾ ਜ਼ਿੰਮੇਵਾਰ ਆ ਅਸੀਂ ਹਰ ਰੋਜ਼ ਦੇਨੇ ਆ ਵੀ ਜੋ ਇੱਥੇ ਕੱਟਾ ਉੜਦਾ ਕੋਈ ਇੱਥੇ ਪਾਣੀ ਨਹੀਂ ਛੜਕਾ ਹੁੰਦਾ ਇੱਥੇ ਕਿਸੇ ਟਾਈਮ ਵੀ ਮਤਲਬ ਕੋਈ ਵੀ ਹੋਰ ਵੀ ਹੱਥ ਸਾਬ ਵਰਤ ਸਕਦਾ ਜੇ ਪ੍ਰਸ਼ਾਸਨ ਨੇ ਹੁਣ ਵੀ ਪ੍ਰਸ਼ਾਸਨ ਨੂੰ ਅਕਲ ਨਾ ਆਈ ਨਾ ਫਿਰ ਮੈਂ ਸਮਝਦਾ ਵੀ ਪ੍ਰਸ਼ਾਸਨ ਦੀ ਬਹੁਤ ਵੱਡੀ ਗਲਤੀ ਆ ਸੋ ਮੈਨਸ ਆਪ ਦਾ ਨਾਮ ਤੁਹਾਡਾ ਧੰਨਵਾਦ ਕਰਦਾ ਜੋ ਤੁਸੀਂ ਮੈਥੋਂ ਪੁੱਛਿਆ ਜਿੰਨਾ ਕਿ ਮੈਂ ਦੱਸਣ ਦੇ ਸਮਰੱਥ ਸੀਗਾ ਉਹਨਾਂ ਮੈਂ ਤੁਹਾਨੂੰ ਦੱਸਤਾ ਸੋ ਅਸੀਂ ਵੀ ਆਪਣੀ ਸਾਡੀ ਮੁਲਾਜ਼ਮ ਜਥੇ ਬੰਦੀ ਹੈ ਪੈਨਸ਼ਨ ਫਰੰਟ ਵੱਲੋਂ ਇਸ ਪਰਿਵਾਰ ਨਾਲ ਜੋ ਵੀ ਮਤਲਬ ਸਾਨੂੰ ਕਹਿਣਗੇ ਅਸੀਂ ਇਹਨਾਂ ਨੂੰ ਦੁੱਖ ਦੀ ਘੜੀ ਦੇ ਵਿੱਚ ਹੁਣ ਵੀ ਬੈਠੇ ਆ ਇਹਨਾਂ ਦੇ ਨਾਲ ਜੋ ਵੀ ਸਾਨੂੰ ਕਹਿਣਗੇ ਮੈਂ ਆਪਣੇ ਸਾਰੇ ਜਿੰਨੇ ਵੀ ਸਾਥੀ ਆ ਉਹਨਾਂ ਨੂੰ ਇਸ ਦੁੱਖ ਦੀ ਘੜੀ ਵਿੱਚ ਜਿੱਥੇ ਵੀ ਇਹ ਧਰਨਾ ਲਾਉਣਗੇ ਉਹਨਾਂ ਦੇ ਨਾਲ ਅਸੀਂ ਖੜਾਗੇ ਮੋਢੇ ਨਾਲ ਮੋਢਾ ਜੋੜ ਕੇ ਧੰਨਵਾਦ ਜੀ